ਸੁਮਨ ਗੋਤ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਪਿੰਡ ਲਸਾੜਾ ਵਿਖੇ ਬੜੀ ਸ਼ਰਧਾ ਨਾਲ ਕਰਵਾਇਆ ਗਿਆ। ਇਸ ਮੌਕੇ ਸੁਮਨ ਗੋਤ ਦੇ ਪਰਿਵਾਰਕ ਮੈਂਬਰਾਂ ਵੱਲੋਂ ਆਪਣੇ ਵੱਡ ਵਡੇਰਿਆਂ ਬਾਬਾ ਗੌਰੀਆ ਅਤੇ ਮਾਤਾ ਜਿੰਦਾ ਜੀ ਦੇ ਅਸਥਾਨ ਤੇ ਧੂਫ ਅਤੇ ਚਿਰਾਗ ਕੀਤੇ ਗਏ ਅਤੇ ਝੰਡੇ ਦੀ ਰਸਮ ਅਦਾ ਕੀਤੀ ਗਈ। ਇਸ ਤੋਂ ਉਪਰੰਤ ਖੁੱਲੇ ਪੰਡਾਲ ਸਜਾਏ ਗਏ, ਜਿਸ ਵਿੱਚ ਅਨੇਕਾਂ ਕਲਾਕਾਰਾਂ ਵੱਲੋਂ ਧਾਰਮਿਕ ਗੀਤਾਂ ਨਾਲ ਹਾਜ਼ਰੀ ਲਗਵਾਈ ਗਈ। ਬਾਅਦ ਵਿੱਚ ਪ੍ਰਸਿੱਧ ਗਾਇਕਾ ਅਨਮੋਲ ਵਿਰਕ ਨੇ ਆਪਣੇ ਹਿੱਟ ਗੀਤਾਂ ਨਾਲ ਰੌਣਕਾਂ ਲਾਈਆਂ। ਇਸ ਸਾਲਾਨਾ ਜੋੜ ਮੇਲੇ ਦੌਰਾਨ ਪ੍ਰਬੰਧਕਾਂ ਵੱਲੋਂ ਦਾਨੀ ਸੰਗਤਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਸੰਗਤਾਂ ਵਾਸਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਚਾਹ ਪਕੌੜਿਆਂ ਤੇ ਗੁਰੂ ਕੇ ਲੰਗਰ ਵਰਤਾਏ ਗਏ। ਇਸ ਮੌਕੇ ਠੇਕੇਦਾਰ ਕਸ਼ਮੀਰ ਸਿੰਘ ਗੁੜਪੁੜ, ਦੇਸਰਾਜ ਟੰਡਾ, ਬਿੰਦਰ ਸੁਮਨ, ਰਜਿੰਦਰਪਾਲ ਬਖਲੌਰ, ਹੰਸਰਾਜ ਦੇਸਰਾਜ ਸੁਮਨ, ਲੁਧਿਆਣਾ ਤੋਂ ਲਛਮਣ ਸਿੰਘ ਗੁੜਾਪੜ, ਹਰਭਜਨ ਸੁਮਨ ਤੋਂ ਇਲਾਵਾ ਹੋਰ ਕਮੇਟੀ ਮੈਂਬਰ ਅਤੇ ਸੰਗਤਾਂ ਹਾਜ਼ਰ ਸਨ।
ਕੀਤੇ ਨੇ ਕਾਰਜ ਪੂਰੇ, ਉਹਦੇ ਮੈਂ ਰੰਗ ਵਿੱਚ ਰੰਗੀ, ਆਸ ਵੀ ਕਰਦਾ ਪੂਰੀ, ਜੋ ਵੀ ਮੈਂ ਦਿਲ ਤੋਂ ਮੰਗੀ, ਆਸ ਵੀ ਪੂਰੀ, ਜੋ ਵੀ ਮੈਂ ਦਿਲ ਤੋਂ ਮੰਗੀ। ਮੋੜੇ ਨਾ ਕਿਸੇ ਨੂੰ ਖਾਲੀ, ਮੋੜੇ ਨਾ ਕਿਸੇ ਨੂੰ ਖਾਲੀ, ਤਾਈਓ ਬਲਿਹਾਰੀ ਜਾਵਾਂ, ਕਾਂਛੀ ਨੂੰ ਜਾਂਦੀ ਜਾਂਦੀ ਸਤਿਗੁਰ ਦਾ ਨਾਮ ਧਿਆਵਾਂ, ਕਾਂਛੀ ਨੂੰ ਜਾਂਦੀ ਜਾਂਦੀ ਸਤਿਗੁਰ ਦਾ ਨਾਮ ਧਿਆਵਾਂ।
ਜੈ ਗੁਰਦੇਵ, ਧੰਨ ਗੁਰਦੇਵ। ਸੁਮਨ ਗੋਤ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਜਠੇਰਿਆਂ ਦੇ ਸਥਾਨ ਪਿੰਡ ਲਸਾੜਾ ਵਿਖੇ ਮਨਾਇਆ ਗਿਆ। ਨਿਸ਼ਾਨ ਸਾਹਿਬ ਤੇ ਚਾਦਰ ਚੜਾਉਣ ਦੀ ਰਸਮ ਤੋਂ ਉਪਰੰਤ ਖੁੱਲੇ ਪੰਡਾਲ ਵਿੱਚ ਗਾਇਕ ਬੀਬੀ ਅਨਮੋਲ ਵਿਰਕ ਵੱਲੋਂ ਧਾਰਮਿਕ ਜਿਹੜਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੁਮਨ ਪਰਿਵਾਰ, ਜਿਨ੍ਹਾਂ ਨੇ ਇਸ ਸਮਾਗਮ ਵਿੱਚ ਜਿਹੜਾ ਸਹਿਯੋਗ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।